ਮੰਮੀ।
ਤੂੰ ਕਿੱਧਰ ਪੁੱਤ?
ਮੰਮੀ, ਮੈਂ ਆ ਗਈ, ਮੈਂ ਛੱਡਤਾ ਉੱਧਰ ਦੀ, ਮੈਂ ਨਹੀਂ ਜਾਣਾ ਹੁਣ।
ਤੇਰਾ ਰੋਜ਼ ਦਾ ਹੀ ਇਹੀ ਕੰਮ ਹੋ ਗਿਆ।
ਰੋਜ਼ ਦਾ ਕੰਮ ਕੀ ਮੰਮੀ? ਹਾਂ। ਵਿਆਹ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਨਾ, ਉੱਥੇ ਕੋਈ ਕੰਮ ਕਰਨ ਵਾਲੀ, ਤੁਹਾਨੂੰ ਪਤਾ ਮੈਨੂੰ ਕੰਮ ਕਰਨਾ ਕੋਈ ਨਹੀਂ ਆਂਦਾ ਹੈਗਾ। ਅੱਛਾ। ਸਾਰਾ ਦਿਨ ਮੈਨੂੰ ਕੰਮ ਤੇ ਲੱਗੇ ਰਹਿੰਦੇ, ਮੈਂ ਨਹੀਂ ਜਾਣਾ ਮੰਮੀ ਉੱਥੇ ਹੁਣ।
ਨਹੀਂ, ਤੇਰਾ ਇਹੀ ਕੰਮ ਰਹਿ ਗਿਆ ਕੁੜੀਏ, ਹੈਂ?
ਤੁਸੀਂ ਮੰਮੀ ਮੇਰੀ ਗਲਤੀ ਕੱਢਿਆ ਕਰੋ, ਮੇਰੇ ਤੇ ਹੀ ਬਲੇਮ ਲਗਾਇਆ ਕਰੋ, ਉਹਨਾਂ ਨੂੰ ਨਾ ਕੁਝ ਕਿਹਾ ਕਰੋ। ਪਹਿਲਾਂ ਸਾਰੀ ਇਨਕੁਆਇਰੀ ਕਰਦੇ ਜਾ ਕੇ ਉੱਥੇ ਵੀ ਉਹਨਾਂ ਘਰ ਕੀ ਕੰਮ ਵਾਲੀਆਂ ਲੱਗੀਆਂ ਐ ਤੇ ਕੰਮ ਕੋਈ ਕਰਦਾ ਹੈ ਕਿ ਨਹੀਂ ਕਰਦਾ। ਸਾਰੇ ਭਾਈ ਮੈਨੂੰ ਲਾਈ ਰੱਖਦੇ ਸਾਰਾ ਦਿਨ, ਮੈਨੂੰ ਨਹੀਂ ਕੰਮ ਕੁਮ ਕੋਈ ਕਰਨੇ ਆਂਦਾ ਹੈਗਾ।
ਮੈਂ ਆਪ ਨਹੀਂ ਅੱਗੇ ਨਹੀਂ ਠੀਕ ਹੈਗੀ ਕੁੜੀਏ, ਹੈਂ?
ਭਾਬੀ ਕਿੱਥੇ ਹੈਗੀ ਹੈ? ਭਾਬੀ, ਤੁਹਾਨੂੰ ਨਹੀਂ ਪਤਾ ਘਰ ਕੋਈ ਆਇਆ, ਕੋਈ ਪਾਣੀ ਜਾਂ ਕੁਝ ਪੁੱਛ ਹੀ ਲਈਏ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਬੱਲੇ, ਜੇ ਘਰ ਕੋਈ ਆ ਹੀ ਗਿਆ ਤੇ ਪਾਣੀ ਪੁੱਛਣਾ ਮੈਂ? ਕੋਈ ਘਰ ਕੋਲਡ ਡਰਿੰਕ ਕੁਛ ਨਹੀਂ ਹੈਗੀ? ਸਾਦਾ ਪਾਣੀ ਪਿਲਾਓ। ਤੇ ਮੱਤ ਮੇਰੀ ਉੱਥੇ ਦੀ ਵੱਜੀ ਪਈ ਹੈ, ਉੱਤੋਂ ਆ ਕੇ ਇਹਨਾਂ ਨੇ ਮੇਰਾ ਦਿਮਾਗ ਖਰਾਬ ਕਰ ਦਿੱਤਾ। ਨਾ ਕੋਈ ਪਾਣੀ, ਨਾ ਕੋਈ ਕੋਲਡ ਡਰਿੰਕ, ਨਾ ਕੁਛ, ਫੋਕਾ ਪਾਣੀ ਲੈ ਕੇ ਆ ਗਈ ਹੈ। ਨਾਲੇ ਇੱਥੇ ਖੜੀ ਐ, ਜਾ ਕੁਛ ਲਿਆ ਹੋਰ। ਨਾਲੇ ਮੰਮੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਸੀ ਮੇਰਾ ਕਮਰਾ ਪੇਂਟ ਕਰਵਾ ਦੇਣਾ, ਕਰਵਾਇਆ ਵਾ?
ਹੁਣ ਪੁੱਤ, ਹੁਣ ਪਿੱਛੇ ਜਿਹੇ ਤਾਂ ਕਰਾਇਆ ਵਾ, ਹਲੇ ਹੱਥ ਨਹੀਂ ਪੈਂਦਾ, ਹੁਣ ਦੀਵਾਲੀ ਨੂੰ ਕਰਾਵਾਂਗੇ।
ਚਲੋ ਜੀ, ਦੀਵਾਲੀ ਨੂੰ ਕਰਾਵੋਗੇ। ਤੇ ਮੇਰੀ ਗੱਲ ਸੁਣੋ, ਭਾਬੀ ਨੂੰ ਕਹਿ ਆਪਣੇ ਕਮਰੇ ਚੋਂ ਜਿਹੜਾ ਸਮਾਨ ਕੱਢਣਾ ਕੱਢ ਲੈ, ਤੇ ਮੈਂ ਭਾਬੀ ਦੇ ਕਮਰੇ 'ਚ ਹੀ ਬਹਿਣਾ ਹੁਣ। ਮੈਂ ਕਹਿ ਕੇ ਆਨੀ ਨਾ ਭਾਬੀ।
ਹਾਏ ਹਾਏ, ਮੇਰੀ ਧੀ ਦਾ ਇਹ ਹਾਲ ਹੈ, ਹੈਂ? ਸ਼ੁਕਰ ਹੈ ਰੱਬਾ, ਮੇਰੀ ਨੂੰਹ ਦਾ ਨਹੀਂ ਇਹ ਹਾਲ ਹੋਇਆ। ਜੇ ਉਹ ਵੀ ਏਦਾਂ ਕਰਦੀ ਤੇ ਮੈਂ ਕੀ ਕਰਦੀ ਫਿਰ ਵਿੱਚ?
ਭਾਬੀ, ਗੱਲ ਸੁਣ ਮੇਰੀ।
ਹਾਂਜੀ।
ਹੁਣ ਨਾ ਇੱਕ ਛੱਡ ਦੋ ਮਿੰਟ ਕੰਮ ਤੇ ਆਪਣੇ ਕਮਰੇ 'ਚੋਂ ਜੋ ਸਮਾਨ ਕੱਢਣਾ ਨਾ ਤੇ ਕੱਢ ਲੈ, ਤੇ ਮੈਂ ਤੇਰੇ ਕਮਰੇ 'ਚ ਸ਼ਿਫਟ ਹੋਏ ਨਾ ਮੈਂ ਬਾਅਦ 'ਚ ਨਾ ਕਿਤੇ ਕਵੇਂ ਮੇਰਾ ਉਹ ਸਮਾਨ ਉੱਥੇ ਪਿਆ ਤੇ ਮੇਰਾ ਉਹ ਸਮਾਨ ਉੱਥੇ ਪਿਆ। ਇੱਕੋ ਵਾਰੀ 'ਚ ਆਪਣਾ ਕੰਮ ਨਿਬੇੜ ਲੈ, ਸਮਾਨ ਕੱਢ ਲੈ ਆਪਣਾ ਕਮਰੇ ਵਿੱਚੋਂ।
ਪਰ ਦੀਦੀ, ਮੇਰੀ ਗੱਲ ਸੁਣੋ, ਤੁਸੀਂ ਆਪਣੇ ਰੂਮ 'ਚ ਹੀ ਪੈ ਜਾਓ ਨਾ, ਮੈਂ ਤੇ ਉਹ ਸਾਫ਼ ਕੀਤਾ ਹੀ ਹੋਇਆ ਵਾ।
ਮੇਰਾ ਘਰ, ਮੈਂ ਜਿਹੜੇ ਮਰਜ਼ੀ ਰੂਮ 'ਚ ਪੈ ਸਕਦੀ। ਗੋਡੇ ਗੋਡੇ ਗੰਦ ਪਿਆ, ਮਿੱਟੀ ਇੱਥੇ ਇੰਨੀ ਪਈ ਹੈ। ਤੈਨੂੰ ਨਹੀਂ ਪਤਾ ਮੈਨੂੰ ਸਾਫ਼ ਸਫਾਈ ਪਸੰਦ ਹੈਗੀ ਹੈ? ਸਫਾਈ ਕੀਤੀ ਹੋਈ ਹੈ?
ਦੀਦੀ, ਕੀਤੀ ਸੀ ਸਫਾਈ, ਖਲਾਰਾ ਤੇ ਫਿਰ ਪੈ ਹੀ ਜਾਂਦਾ ਵਾ।
ਖਲਾਰਾ ਕਿੱਥੋਂ ਪੈ ਜਾਂਦਾ ਵਾ? ਸਫਾਈ ਤੇ ਦੇਖ ਕਿੰਨੀ ਮਿੱਟੀ ਆ, ਵੇਖ ਰਸੋਈ ਦਾ ਹਾਲ ਦੇਖ, ਰਸੋਈ ਸਾਫ਼ ਹੈ? ਦੇਖੋ ਭਾਂਡੇ ਕਿੱਥੇ ਪਏ ਆ, ਉਹ ਕਿੱਥੇ ਪਏ ਆ, ਡੱਬਿਆਂ ਨੂੰ ਵੇਖ ਕਿੰਨੀ ਮਿੱਟੀ ਲੱਗੀ ਹੋਈ ਹੈ। ਤੂੰ ਪਹਿਲਾਂ ਆਪਣਾ ਮੇਰਾ ਕਮਰਾ ਕੱਢ, ਆਪਣੇ ਕਮਰੇ ਦਾ ਸਮਾਨ ਕੱਢ ਤੇ ਮੈਂ ਕਮਰੇ ਸ਼ਿਫਟ ਹੋਣ ਲੱਗੀ।
ਕਰ ਦਿੰਨੀ।
ਮੰਮੀ, ਮੇਰੀ ਗੱਲ ਸੁਣੋ।
ਹਾਂ।
ਵੀਰ ਨੂੰ ਕਹਿ ਦੇਣਾ ਵੀ ਮੇਰਾ ਉਧਰੋਂ ਸਮਾਨ ਚੱਕ ਲਿਆਉਣ, ਮੈਂ ਆਪਣਾ ਕੋਈ ਕੱਪੜਾ ਲੀੜਾ ਨਹੀਂ ਲੈ ਕੇ ਆਂਦਾ। ਤੇ ਵੀਰੇ ਨੂੰ ਕਹੀਂ ਜਦੋਂ ਦੁਕਾਨ ਤੋਂ ਆਂਦੀ ਆਂਦੀ ਵਾਰੀ ਨਾ ਤੇ ਮੇਰਾ ਸਮਾਨ ਚੱਕ ਲਿਆਈਂ।
ਨੀ ਮੈਂ ਵੀਰੇ ਨੂੰ ਕੀ ਕਵਾਂ, ਉਹ ਤਾਂ ਮੈਨੂੰ ਬੋਲੇਗਾ।
ਕੀ ਬੋਲੇਗਾ ਵੀਰਾ?
ਤੂੰ ਤਾਂ ਚੌਥੇ ਦਿਨ ਲੜ ਕੇ ਆ ਜਾਂਦੀ ਆ।
ਮੰਮੀ, ਮੇਰਾ ਘਰ ਨਹੀਂ ਹੈਗਾ ਨਾ? ਚੌਥੇ ਦਿਨ ਲੜ ਕੇ ਤੁਸੀਂ ਦੇਖ ਕੇ ਵਿਆਹਣਾ ਸੀ ਮੈਨੂੰ? ਉਹ ਘਰ 'ਚ ਤੇ ਕੋਈ ਨਾ ਚੀਜ਼ਾਂ, ਨਾ ਕੋਈ ਕੰਮ ਕਰਨ ਵਾਲਾ, ਸਾਰਾ ਮੈਨੂੰ ਨੌਕਰਾਣੀ ਭੇਜਿਆ ਉੱਥੇ ਬਣਾ ਕੇ ਤੁਸੀਂ। ਵੀਰੇ ਨੂੰ ਕਹਿ ਦਿਓ ਨਾ ਆਪਣੇ ਆਪ, ਮੈਂ ਨਹੀਂ ਵੀਰ ਨੂੰ ਕੁਝ ਕਹਿਣਾ ਹੈਗਾ।
ਨਹੀਂ, ਤੂੰ ਥੋੜਾ ਹਲੀਮੀ ਨਾਲ ਬੋਲਿਆ ਕਰ, ਕੋਈ ਵੱਡਾ ਛੋਟਾ ਵੀ ਦੇਖ ਲਿਆ ਕਰ।
ਮੰਮੀ, ਹਲੀਮੀ ਨਾਲ ਹੀ ਬੋਲਦੀ ਪਈ ਤੈਨੂੰ ਤੇ ਮੰਮੀ ਮੇਰੇ ਵਰਗੀ ਨੂੰਹ ਮਿਲਣੀ ਚਾਹੀਦੀ ਸੀ।
ਅੱਛਾ।
ਹਾਂ ਯਾਰ, ਵਧੀਆ ਵਧੀਆ। ਹੋਰ ਦੱਸ, ਕਿੱਦਾਂ ਤੂੰ? ਠੀਕ ਹੈ, ਠੀਕ ਹੈ। 2 ਮਿੰਟ ਹੋਲਡ ਕਰ। ਭਾਬੀ, ਫੇਰ ਤੂੰ ਇੱਥੇ ਆ ਗਈ ਹੈ?
ਉਹ ਦੀਦੀ, ਮੰਮੀ ਨੇ ਨਾ ਗੋਡੇ ਨੂੰ ਸੇਕ ਦੇਣਾ ਸੀ, ਬੋਟਲ ਲੈਣ ਆਈ ਸੀ।
ਜਦ ਮੈਂ ਤੁਹਾਨੂੰ ਪਹਿਲੋਂ ਕਿਹਾ ਸੀ ਨਾ ਵੀ ਸਾਰਾ ਜੋ ਵੀ ਆਪਣਾ ਸਮਾਨ ਹੈ ਨਾ ਕਮਰੇ ਚੋਂ ਕੱਢ ਲਓ, ਬਾਰ-ਬਾਰ ਨਾ ਮੈਨੂੰ ਡਿਸਟਰਬ ਕਰੋ। ਨਾਲੇ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਨੋਕ ਨਹੀਂ ਹੁੰਦਾ ਹੈਗਾ ਵੀ ਕੋਈ ਅੰਦਰ ਬੈਠਾ, ਮੈਂ ਨੋਕ ਕਰਕੇ ਆਵਾਂ?
ਸੌਰੀ ਦੀਦੀ, ਆਹ ਬੋਟਲ ਦੇ।
ਲੋ ਫੜੋ, ਹੁਣ ਤੇ ਨਹੀਂ ਕੋਈ ਸਮਾਨ ਰਹਿ ਗਿਆ, ਚੈੱਕ ਕਰ ਲਓ। ਮੈਨੂੰ ਬਾਰ-ਬਾਰ ਕਮਰੇ 'ਚ ਨਹੀਂ ਆਣਾ ਤੁਹਾਡਾ ਪਸੰਦ ਹੈਗਾ, ਸੁਣ ਲਿਆ ਨਾ?
ਠੀਕ ਹੈ ਦੀਦੀ।
ਚੱਲ ਚੰਗਾ ਯਾਰ, ਮੈਂ ਤੈਨੂੰ ਬਾਅਦ ਚ ਕਾਲ ਕਰਦੀ, ਮੇਰਾ ਨਾ ਥੋੜਾ ਮੂਡ ਖਰਾਬ ਹੋ ਗਿਆ। ਠੀਕ ਹੈ, ਓਕੇ।
ਮੰਮੀ।
ਹਾਂ ਪੁੱਤ।
ਤੁਸੀਂ ਕਿਉਂ ਟੈਨਸ਼ਨ ਲਈ ਇੰਨੀ? ਆ ਲੋ, ਤੁਹਾਡੇ ਕਮਰ 'ਚ ਦਰਦ ਸੀ ਨਾ, ਤੁਸੀਂ ਸੇਕ ਦੇ ਲਓ।
ਉਹ ਤਾਂ ਮੈਂ ਦੇ ਲੈਣੀ ਆ ਪੁੱਤ, ਮੈਨੂੰ ਇਹ ਰਹਿੰਦਾ ਵਾ ਕਿੱਦਣ ਇਹਨੂੰ ਅਕਲ ਆਏਗੀ, ਕਿੱਦਣ ਇਹ ਆਪਣਾ ਘਰ ਸੰਭੇਗੀ। ਇਹ ਚੌਥੇ ਦਿਨ ਲੜ ਕੇ ਆ ਜਾਂਦੀ, ਚੌਥੇ ਦਿਨ ਲੜ ਕੇ ਆਏ। ਜਵਾਈ ਦੇ ਪਤਾ ਨਹੀਂ 10 ਫੋਨ ਆ ਗਏ ਆ। ਮੈਂ ਕੀ ਕਵਾਂ ਉਹਨੂੰ?
ਕੋਈ ਨਾ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਆਪੇ ਹੌਲੀ ਹੌਲੀ ਸਭ ਕੁਝ ਠੀਕ ਹੋ ਜਾਏਗਾ। ਅੱਜ ਨਹੀਂ ਤੇ ਕੱਲ ਸਮਝ ਹੀ ਜਾਣਗੇ।
ਮੈਨੂੰ ਤਾਂ ਡਰ ਲੱਗਦਾ ਪੁੱਤ ਵੀ ਕਿਤੇ ਇਹਦਾ ਘਰ ਹੀ ਨਾ ਟੁੱਟ ਜਾਵੇ। ਪਿਛਲੀ ਵਾਰੀ ਜਵਾਈ ਨੇ ਕਿਹਾ ਸੀਗਾ ਵੀ ਜੇ ਏਦਾਂ ਕਰੂਗੀ ਤਾਂ ਮੈਂ ਨਹੀਂ ਰੱਖਣਾ।
ਕੋਈ ਨਾ ਮੰਮੀ।
ਮੈਂ ਕਹਿੰਦੀ ਕਿਤੇ ਇਹਦਾ ਤਲਾਕ ਹੀ ਨਾ ਹੋ ਜਾਵੇ ਤੇ ਮੈਂ ਕੀ ਕਰਾਂਗੀ?
ਕੋਈ ਨਾ ਮੰਮੀ, ਤੁਸੀਂ ਹੌਸਲਾ ਰੱਖੋ, ਇਹੋ ਜਿਹਾ ਕੁਛ ਨਹੀਂ ਹੁੰਦਾ। ਭਾਜੀ ਨਾਲ ਮੈਂ ਗੱਲ ਕਰਾਂਗੀ, ਬਾਕੀ ਦੀਦੀ ਨੂੰ ਵੀ ਸਮਝਾਉਣਾ ਹੀ ਪੈਣਾ ਵਾ।
ਇਹਨੂੰ ਵੀ ਕੋਈ ਸ਼ਕਲ ਚਾਹੀਦੀ ਹੈ ਨਾ।
ਠੀਕ ਆ ਮੰਮੀ, ਜੇ ਇਹ ਗੱਲ ਹੈ ਨਾ, ਤੁਸੀਂ ਮੇਰਾ ਸਾਥ ਦੇਣਾ ਹੈ। ਸਮਝਾਵਾਂਗੀ ਹੁਣ ਮੈਂ ਆਪਣੇ ਤਰੀਕੇ ਨਾਲ।
ਚਲ ਠੀਕ ਹੈ।
ਭਾਬੀ, ਕੀ ਬਣਾਉਣ ਲੱਗੀ ਹੈ?
ਕੁਛ ਨਹੀਂ ਦੀਦੀ, ਸਬਜ਼ੀ।
ਇਹ ਭਾਬੀ, ਇਹ ਮਟਰ ਨਾ ਕਿਤੇ ਬਣਾਉਣ ਲੱਗ ਜੀ। ਜਦੋਂ ਦੇਖੋ ਆਲੂ ਮਟਰ, 20 ਰੁਪਏ ਕਿਲੋ ਮਟਰ ਹੈ। ਜਦੋਂ ਦੇਖੋ ਆਲੂ ਗਾਜਰਾਂ, ਆਲੂ ਮਟਰ ਬਣਾਉਂਦੀ ਰਹਿੰਦੀ। ਕੋਈ ਪਤਾ ਹੈ ਘਰ ਕੋਈ ਪ੍ਰਾਹੁਣਾ ਆਇਆ ਵਾ, ਕੋਈ ਸ਼ਾਹੀ ਪਨੀਰ ਬਣਾ ਲੈ, ਕੋਈ ਕੜਾਹੀ ਪਨੀਰ ਬਣਾ ਲੈ। ਮੈਨੂੰ ਨਹੀਂ ਪਸੰਦ ਹੈ ਮਟਰ, ਤੇ ਮਟਰ ਨਾ ਬਣਾਈਂ ਤੇ ਕੋਈ ਚੱਜ ਦੀ ਸਬਜ਼ੀ ਕਰਾਰੀ ਕੜਾਹੀ ਪਨੀਰ ਬਣਾ ਲੈ ਭਾਬੀ ਤੂੰ, ਤੈਨੂੰ ਪਤਾ ਮੈਨੂੰ ਪਸੰਦ ਹੈ।
ਦੀਦੀ, ਸਬਜ਼ੀ।
ਮੇਰੀ ਗੱਲ ਸੁਣ ਭਾਬੀ, ਜਿੰਨੀ ਤੂੰ ਭੋਲੀ ਬਣਦੀ ਹੈ ਨਾ, ਓਨੀ ਤੂੰ ਹੈ ਨਹੀਂ ਹੈ। ਮੇਰੀ ਮਾਂ ਨੂੰ ਵੀ ਮਗਰ ਲਾਇਆ ਹੈ, ਸਾਰਾ ਦਿਨ ਕਿੱਟੀ ਕਿੱਟੀ ਰੱਟ ਲਾਈ ਹੁੰਦੀ ਉਹਨੇ।
ਦੀਦੀ, ਏਦਾਂ ਕਿਉਂ ਕਹਿੰਦੇ ਹੋ?
ਜੋ ਮੈਨੂੰ ਨਜ਼ਰ ਆਂਦਾ ਮੈਂ ਉਹੀ ਕਿਹਾ ਵਾ। ਤੇ ਹੁਣ ਨਾ ਕੜਾਹੀ ਪਨੀਰ ਬਣਾ ਲਈਂ, ਹੁਣ ਕੋਈ ਪਖੰਡ ਨਾ ਕਰੀਂ, ਮਟਰ ਤਾੜ ਲਿੱਤੇ, ਉਹ ਚਾੜ੍ਹ ਲਿੱਤੇ, ਠੀਕ ਹੈ?
ਦੀਦੀ ਦਾ ਤਾਂ ਹਮੇਸ਼ਾ ਹੀ ਹੋ ਗਿਆ, ਮੈਂ ਆਹ ਨਹੀਂ ਖਾਣਾ ਤੇ ਮੈਂ ਉਹ ਨਹੀਂ ਖਾਣਾ। ਸਹੁਰੇ ਤਾਂ ਨਖਰੇ ਕਰਨੇ ਹੀ ਕਰਨੇ, ਇੱਥੇ ਆ ਕੇ ਵੀ ਕਰਨੇ। ਪਰ ਹੁਣ ਇਹ ਸਾਰਾ ਕੁਝ ਹੋਰ ਨਹੀਂ ਚੱਲੇਗਾ। ਇਹਨਾਂ ਨੂੰ ਤਾਂ ਮੈਂ ਸਬਕ ਸਿਖਾ ਕੇ ਰਹੂੰਗੀ। ਬਣੇਗੇ ਤੇ ਆਲੂ ਮਟਰ ਹੀ। ਚਲੋ, ਸਬਜ਼ੀ ਵੀ ਬਣ ਗਈ, ਰੋਟੀ ਵੀ ਬਣ ਗਈ। ਦੀਦੀ, ਮੰਮੀ, ਆ ਕੇ ਰੋਟੀ ਖਾ ਲਓ ਦੀਦੀ।
ਜਦ ਤੈਨੂੰ ਮੈਂ ਕਿਹਾ ਸੀ ਆਲੂ ਮਟਰ ਮੈਨੂੰ ਨਹੀਂ ਪਸੰਦ ਤੇ ਆਲੂ ਮਟਰ ਨਹੀਂ ਬਣਾਏ, ਫੇਰ ਤੂੰ ਆਲੂ ਮਟਰ ਬਣਾਤੇ ਐ।
ਦੀਦੀ, ਘਰ 'ਚ ਜੋ ਬਣਿਆ ਉਹ ਖਾ ਲੈਣਾ ਚਾਹੀਦਾ ਵਾ।
ਤੇ ਤੈਨੂੰ ਨਹੀਂ ਪਤਾ, ਘਰ ਕੋਈ ਪ੍ਰਾਹੁਣੇ ਆਂਦੇ ਤੇ ਆਲੂ ਮਟਰ ਖਵਾਈ ਦੇ? ਤੁਹਾਨੂੰ ਮੈਂ ਕਿਹਾ ਸੀ ਨਾ ਸ਼ਾਹੀ ਪਨੀਰ ਬਣਾ ਲੈਣਾ ਜਾਂ ਕੜਾਹੀ ਪਨੀਰ ਬਣਾ ਲੈਣਾ।
ਦੀਦੀ, ਪ੍ਰਾਹੁਣੇ ਆਉਂਦੇ ਆ ਪਰ ਆ ਕੇ ਚਲੇ ਜਾਂਦੇ ਆ। ਤੁਸੀਂ ਇੱਥੇ ਪੱਕੇ ਰਹਿਣ ਆਏ ਜੇ।
ਕੀ ਮਤਲਬ ਤੇਰਾ?
ਕੀ ਮਤਲਬ? ਜਿੱਦਾਂ ਅਸੀਂ ਘਰ 'ਚ ਰਹਿੰਦੇ ਨਾ, ਹੁਣ ਓਦਾਂ ਹੀ ਤੁਸੀਂ ਰਹਿਣਾ ਹੈ ਤੇ ਜੋ ਬਣਿਆ ਨਾ ਉਹੀ ਖਾਣਾ ਪੈਣਾ ਹੈ।
ਤੂੰ ਮੈਨੂੰ ਤਾਨੇ ਮਾਰਦੀ ਪਈ ਹੈ ਭਾਬੀ?
ਤਾਨੇ ਨਹੀਂ ਮਾਰਨ ਡਈ ਦੀਦੀ, ਜੋ ਸੱਚਾਈ ਹੈ ਉਹੀ ਦੱਸਦੀ ਪਈ ਹਾਂ।
ਕਰਦੀ ਮੰਮੀ ਨਾਲ ਗੱਲ ਮੈਂ।
ਕਰ ਲੋ। ਕਰ ਲਾ ਮਾਂ ਨਾਲ ਗੱਲ। ਤੇਰੀਆਂ ਨਾ ਚਲਾਕੀਆਂ ਹੁਣ ਜ਼ਿਆਦਾ ਦੇਰ ਨਹੀਂ ਚੱਲਣਗੀਆਂ, ਕਿਉਂਕਿ ਜਾਂ ਤੇ ਫਿਰ ਆਪ ਬਣਾ ਕੇ ਖਾਏਂਗੀ ਤੇ ਜਾਂ ਫਿਰ ਆਪਣੀ ਮਾਂ ਕੋਲ ਹੀ ਖਾਏਂਗੀ। ਮੰਮੀ ਮੰਮੀ ਕਰਦੀ ਚੱਲ ਗਈ।
ਮੰਮੀ, ਆਪਣੀ ਨੂੰਹ ਨੂੰ ਨਾ ਸਮਝਾ ਲੈ, ਮੇਰੇ ਨਾਲ ਜ਼ਬਾਨ ਲੜਾਂਦੀ ਪਈ ਹੈਗੀ ਹੈ।
ਕੀ ਹੋ ਗਿਆ?
ਉਹਨੂੰ ਨਾ ਜ਼ਿਆਦਾ ਭੂਏ ਚੜਾਇਆ ਹੈ, ਉਹਨੂੰ ਬੋਲਣ ਦੀ ਤਮੀਜ਼ ਭੁੱਲ ਗਈ ਹੈ।
ਕੀ ਹੋਇਆ ਕੀ ਆ?
ਮੈਨੂੰ ਕਹਿੰਦੀ ਜੋ ਬਣਾਣਾ ਹੈ ਤੇ ਉਹੀ ਖਾਣਾ ਪੈਣਾ ਤੈਨੂੰ।
ਕੁੜੀਏ, ਬਣਿਆ ਘਰ 'ਚ ਉਹੀ ਖਾਣਾ ਪਏਗਾ।
ਕੀ ਮਤਲਬ ਮੰਮੀ, ਜੋ ਬਣਿਆ ਖਾਣਾ ਪਏਗਾ? ਉਹ ਤੇ ਜ਼ਿਆਦਾ ਹੀ ਕੁਛ ਸਾਨੂੰ ਅੱਖਾਂ ਕੱਢਣ ਲੱਗ ਗਈ ਹੈ।
ਮੇਰੀ ਗੱਲ ਸੁਣ, ਤੂੰ ਤੇ ਆਪਣੇ ਪੇਕੇ ਆ ਜੰਨੀ ਆ ਲੜ ਕੇ, ਹੈਂ, ਜਦੋਂ ਦੇਖੋ, ਤੇ ਉਹ ਕਿੱਥੇ ਜਾਵੇ? ਉਹ ਜਾਂਦੀ ਕਿਤੇ? ਆਪਣੇ ਘਰ ਰਹੀਦਾ ਵਾ, ਆਪਣਾ ਘਰ ਸਾਂਭੀਦਾ ਵਾ।
ਮੰਮੀ, ਇਹ ਮੇਰਾ ਘਰ ਨਹੀਂ ਗਾ?
ਇਹ ਤੇਰਾ ਘਰ ਹੈ ਇਹ ਤੇ ਹੁਣ ਤੂੰ ਸਹੁਰੇ ਘਰ ਚਲ ਗਈ, ਸਹੁਰਿਆਂ ਦਾ ਸਾਂਭ ਘਰ ਆਪਣਾ।
ਤੇ
ਤੇ ਜੇ ਤੈਨੂੰ ਨਹੀਂ ਪਸੰਦ ਤੇ ਜਾ ਕੇ ਆਪੇ ਬਣਾ ਕੇ ਖਾ ਲੈ ਜੋ ਖਾਣਾ, ਜਾ।
ਤੇ ਮੰਮੀ, ਕਿੱਟੀ ਨੂੰ ਤੂੰ ਕੁਛ ਨਹੀਂ ਕਹਿਣਾ?
ਉਹ ਕਰਦੀ ਤਾਂ ਹੈਗੀ ਆ ਹੁਣ।
ਕਰ ਗੱਲ ਇਹਦੇ ਨਾਲ।
ਕਰ ਲੈਨੀ ਆ। ਮੇਰੀ ਗੱਲ ਸੁਣ, ਤੇਰੇ ਘਰ ਵਾਲਾ ਤੇ ਜਰ ਲੈਂਦਾ ਵਾ, ਹੈਂ, ਤੇ ਮੇਰਾ ਮੁੰਡਾ ਨਹੀਂ ਉਹ ਜਰਦਾ।
ਮੈਂ ਮੰਮੀ ਕੀ ਨਹੀਂ ਜਰਦੇ ਵੀਰੇ ਕੋ? ਤੁਸੀਂ ਉਹ ਤੇ ਗੱਲ ਕਰੋ ਜਿਹੜੀ ਰਸੋਈ 'ਚ ਮੈਨੂੰ ਕਹੀ ਹੈ ਭਾਬੀ ਨੇ।
ਕੀ ਕਹਿ ਤਾ?
ਆਲੂ ਮਟਰ ਬਣਾ ਕੇ ਦੇ ਦਿੱਤੇ ਮੈਨੂੰ, ਤੇ ਉਹਨਾਂ ਨੂੰ ਨਹੀਂ ਪਤਾ ਮੈਨੂੰ ਇਹ ਚੀਜ਼ਾਂ, ਤੁਹਾਨੂੰ ਪਤਾ ਹੈ ਨਾ ਵੀ ਮੈਨੂੰ ਇਹ ਚੀਜ਼ਾਂ ਨਹੀਂ ਪਸੰਦ ਹੈਗੀਆਂ।
ਜੋ ਬਣਿਆ ਸੋ
ਦੀਦੀ, ਮੇਰੀ ਗੱਲ ਸੁਣੋ, ਮੰਨਿਆ ਤੁਹਾਨੂੰ ਆਲੂ ਮਟਰ ਨਹੀਂ ਪਸੰਦ ਹੈਗੇ ਤੇ ਮੈਂ ਬਣਾਉਣੇ ਵੀ ਨਹੀਂ ਸੀ ਜੇ ਤੁਸੀਂ ਚਾਈ ਚਾਈ ਆਉਂਦੇ। ਜੇ ਨਿੱਤ ਲੜ ਕੇ ਆਓਗੇ ਨਾ, ਫਿਰ ਉਹ ਗੱਲ ਨਹੀਂ ਬਣਨੀ। ਮੇਰੀ ਗੱਲ ਦਾ ਨਾ ਗੁੱਸਾ ਨਾ ਕਰਨਾ। ਭਾਜੀ ਦੇ ਨਾ ਮੈਸੇਜ ਆ ਗਿਆ ਹੈ। ਫੋਨ ਜ਼ਰੂਰ ਤੁਸੀਂ ਰਸੋਈ 'ਚ ਸੁੱਟ ਆਏ ਜੇ, ਤੇ ਤੁਹਾਡੇ ਫੋਨ ਤੇ ਉਹਨਾਂ ਨੇ ਮੈਸੇਜ ਭੇਜਿਆ ਵਾ ਕਿ ਹੁਣ ਮੈਂ ਇਹਨੂੰ ਨਹੀਂ ਰੱਖਣਾ, ਡਿਵੋਰਸ ਦੇ ਪੇਪਰ ਭੇਜਣ ਲੱਗਾ ਵਾਂ।
ਕਿ ਇਹਨਾਂ ਨੇ ਮੈਸੇਜ ਕੀਤਾ, ਤੁਹਾਨੂੰ ਕੀਤਾ ਹੈ?
ਹਾਂਜੀ, ਆ ਪੜ੍ਹ ਲਓ ਤੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣੋ। ਤੁਸੀਂ ਆਪਣਾ ਘਰ ਬਚਾਉਣਾ ਹੈ ਕਿ ਘਰ ਜਾ ਕੇ ਕੰਮ ਵਾਲੀਆਂ ਰਖਾਉਣੀਆਂ? ਇਹ ਵੇਖੋ, ਜਦੋਂ ਅਸੀਂ ਧੀਆਂ ਵਿਆਹ ਦੇਈਦੀਆਂ ਨਾ, ਤੇ ਘਰ ਉਹਨਾਂ ਨੂੰ ਸਾਂਭਣੇ ਆਉਣੇ ਚਾਹੀਦੇ ਆ। ਨਾਲੇ ਦੀਦੀ, ਮੈਂ ਕਿਹੜਾ ਪਿੱਛੋਂ ਸਿੱਖੀ ਸਿਖਾਈ ਆਈ ਹਾਂ? ਮੈਂ ਵੀ ਤੇ ਇੱਥੇ ਆ ਕੇ ਹੀ ਸਿੱਖਿਆ ਹੈ। ਮੈਨੂੰ ਕਿਹੜੀਆਂ ਇੱਥੇ ਕੰਮ ਵਾਲੀਆਂ ਲਵਾ ਕੇ ਦਿੱਤੀਆਂ ਹੋਈਆਂ ਵਾਂ? ਮੈਂ ਵੀ ਤੇ ਆਪ ਹੀ ਕਰਦੀ ਆ। ਮੇਰੇ ਤੇ ਕਿੱਦਾਂ ਰੋਬ ਪਾ ਲੈਂਦੇ ਜੇ ਆ ਕੇ ਕਿ ਭਾਬੀ ਆਹ ਕਰ, ਭਾਬੀ ਉਹ ਕਰ। ਤੁਹਾਨੂੰ ਤਾਂ ਘਰ ਵਿੱਚ ਕੋਈ ਕੁਝ ਕਹਿੰਦਾ ਵੀ ਨਹੀਂ, ਇੱਥੋਂ ਤੱਕ ਕਿ ਕੋਈ ਉੱਚੀ ਆਵਾਜ਼ 'ਚ ਵੀ ਨਹੀਂ ਬੋਲਦਾ, ਜਦ ਕਿ ਤੁਸੀਂ ਸਾਰਾ ਰੋਬ ਰੱਖਿਆ ਹੋਇਆ ਆਪਣੇ ਘਰ 'ਚ। ਫਿਰ ਵੀ ਤੁਸੀਂ ਉਹਨਾਂ ਦੀ ਕੋਈ ਗੱਲ ਨਹੀਂ ਬਰਦਾਸ਼ਤ ਕਰਦੇ। ਕੀ ਆ, ਸਿਰਫ ਇੱਕ ਟਾਈਮ ਦੀ ਰੋਟੀ ਬਣਾਉਂਦੇ ਹੋ ਤੁਸੀਂ, ਦੋ ਟਾਈਮ ਤਾਂ ਤੁਹਾਡੀ ਸੱਸ ਹੀ ਕਰਦੀ ਆ ਨਾ। ਉਸੇ ਟਾਈਮ 'ਚ ਤੁਸੀਂ ਖਿੱਝ ਜਾਂਦੇ ਜੇ, ਹਾਂ ਹਾਂ, ਮੈਨੂੰ ਕਿਹਾ ਕਿਉਂ? ਤੁਹਾਨੂੰ ਪਤਾ ਵਾ, ਤੁਸੀਂ ਲੜ ਕੇ ਇੱਥੇ ਆਉਂਦੇ ਜੇ, ਟੈਨਸ਼ਨ ਮੰਮੀ ਨੂੰ ਹੁੰਦੀ ਆ, ਬਿਮਾਰ ਮੰਮੀ ਪੈ ਜਾਂਦੇ ਆ। ਤੁਸੀਂ ਤਾਂ ਲੜ ਕੇ 4 ਦਿਨਾਂ ਬਾਅਦ ਫੇਰ ਚਲ ਜਾਂਦੇ ਹੋ। ਸਾਂਭਣਾ ਤਾਂ ਮੈਨੂੰ ਪੈਂਦਾ ਹੈ, ਘਰ ਵੀ ਤੇ ਪਰਿਵਾਰ ਵੀ, ਦੋਵੇਂ ਚੀਜ਼ਾਂ ਮੈਂ ਵੇਖਣੀਆਂ ਤੇ ਤੁਹਾਨੂੰ ਤਾਂ ਕਿਸੇ ਵੱਲ ਨਹੀਂ ਵੇਖਣਾ ਪੈਂਦਾ। ਸਿਰਫ ਆਪਣਾ ਘਰ ਸਾਂਭਣ ਦੀ ਜਾਚ ਸਿੱਖੋ, ਨਾ ਕਿ ਦੂਜਿਆਂ ਦਾ ਘਰ ਆ ਕੇ ਤੋੜੋ। ਇਹਦੇ ਨਾਲ ਤੁਸੀਂ ਮੇਰਾ ਵੀ ਘਰ ਤੋੜਨ ਡਏ ਜੇ ਆ ਕੇ।
ਨਾ ਭਾਬੀ, ਏਦਾਂ ਨਾ ਕਹਿ। ਮੈਨੂੰ ਸਮਝ ਆ ਗਈ ਭਾਬੀ, ਇਹਨਾਂ ਨੇ ਡਿਵੋਰਸ ਤੇ ਕਹਿ ਤਾ, ਮੈਨੂੰ ਅਕਲ ਆ ਗਈ ਭਾਬੀ ਵੀ ਮੈਂ ਬਹੁਤ ਗਲਤ ਕਰਦੀ ਪਈ ਸੀ। ਮੈਂ ਚਾਓ ਚਾਅ ਤੋਂ ਉੱਥੋਂ ਨਿਕਲ ਜਾਂਦੀ ਆ, ਪਰ ਮੈਂ ਪਿੱਛੋਂ ਇਹ ਨਹੀਂ ਦੇਖਦੀ ਵੀ ਮੈਂ ਇੰਨਾ ਕੁਝ ਕਰਕੇ ਆਈ ਹਾਂ ਵੀ ਮੇਰੇ ਤੇ ਉਲਟ ਨਾ ਪੈ ਜੇ।
ਦੀਦੀ, ਤੁਸੀਂ ਜਿਹਦੇ ਮਗਰ ਲੱਗੇ ਹੋਏ ਜੇ ਨਾ, ਤੁਹਾਡੀ ਉਹ ਵੀ ਸਹੇਲੀ ਘਰ ਬੈਠੀ ਹੋਈ ਆ, ਉਹਦੇ ਨਾਲ ਹੀ ਗੱਲ ਕਰਦੇ ਪਏ ਸੀ ਨਾ ਅੰਦਰ।
ਉਹੀ ਭਾਬੀ ਮੈਨੂੰ ਭੜਕਾਉਂਦੀ, ਤੂੰ ਏਦਾਂ ਕਰ, ਤੂੰ ਆਪਣੀ ਸੱਸ ਨੂੰ ਇਹ ਕਹਿ, ਤੂੰ ਆਪਣੀ ਭਾਬੀ ਨੂੰ ਇਹ ਕਹਿ, ਭਾਬੀ ਤੇ ਰੋਬ ਪਾ। ਉਹੀ
ਤੂੰ ਕਿਸੇ ਦੇ ਮਗਰ ਨਾ ਲੱਗ।
ਆਪਣਾ ਘਰ ਵੇਖੀਦਾ ਹੁੰਦਾ।
ਆਪਣਾ ਘਰ ਵੇਖ, ਆਪਣਾ ਘਰ ਸੰਭਾਲ।
ਨਾਲੇ ਦੀਦੀ, ਮੈਂ ਤੇ ਇੱਕੋ ਸਲਾਹ ਦਊਂਗੀ ਕਿ ਤੁਹਾਨੂੰ ਆਪਣੇ ਘਰ ਵਾਪਸ ਜਾਣਾ ਚਾਹੀਦਾ, ਕਿਉਂਕਿ ਹਜੇ ਵੀ ਕਹਿੰਦੇ ਆ ਨਾ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਨਹੀਂ ਭਾਬੀ, ਮੈਂ ਚੱਲ ਜਾਣਾ, ਮੇਰੇ ਕੋਲ ਬਹੁਤ ਗਲਤੀ ਹੋ ਗਈ। ਮੈਂ ਆਪੇ, ਉਹ ਮੈਨੂੰ ਕੁਛ ਨਹੀਂ ਕਹਿੰਦੇ, ਪਰ ਮੈਂ ਹੀ ਜ਼ਿਆਦਾ ਚੌੜੀ ਹੁੰਦੀ ਉੱਥੇ ਜਾ ਕੇ।
ਚਲੋ, ਕੋਈ ਗੱਲ ਨਹੀਂ, ਬਾਕੀ ਜੇ ਬਹੁਤੀ ਗੱਲ ਆ ਤਾਂ ਮੰਮੀ ਤੁਹਾਡੇ ਨਾਲ ਚਲੇ ਜਾਣਗੇ।
ਠੀਕ ਹੈ।
ਕਿਉਂਕਿ ਮਾਵਾਂ ਤੇ ਮਜਬੂਰ ਹੁੰਦੀਆਂ, ਭਾਵੇਂ ਧੀ ਮਾੜੀ ਹੋਵੇ ਤੇ ਭਾਵੇਂ ਚੰਗੀ ਹੋਵੇ, ਮਾਵਾਂ ਨੂੰ ਤਾਂ ਸਾਥ ਦੇਣਾ ਹੀ ਪੈਂਦਾ ਹੈ ਨਾ ਮੰਮੀ?
ਠੀਕ ਹੈ ਪੁੱਤ, ਤੂੰ ਸਮਝਾਤਾ, ਇਹਨੂੰ ਅਕਲ ਆ ਗਈ।
Thank you ਭਾਬੀ।
ਸੋ ਵੀਡੀਓ ਕਿਹੋ ਜਿਹੀ ਲੱਗੀ? ਬੜੇ ਘਰਾਂ 'ਚ ਕੁਛ ਹੁੰਦਾ ਹੈ ਕਿ ਨਨਾਣਾਂ ਕਈ ਕਹਿ ਦਿੰਦੀਆਂ ਕਿ ਅਸੀਂ ਪੇਕੇ ਘਰ ਰਾਜ ਕਰਦੀਆਂ ਗਈਆਂ, ਅਸੀਂ ਕੰਮ ਨਹੀਂ ਕੀਤਾ ਤੇ ਅਸੀਂ ਸਹੁਰੇ ਘਰ ਵੀ ਨਹੀਂ ਜਾ ਕੇ ਕਰਨਾ। ਤੇ ਸੋ ਏਦਾਂ ਨਾ ਕਰਿਆ ਕਰੋ, ਕਿਉਂਕਿ ਜਦੋਂ ਕਹਿੰਦੇ ਆ ਨਾ ਵਿਆਹ ਹੋ ਜਾਂਦਾ ਤੇ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਵੇਖੋ, ਉਹ ਤੁਹਾਨੂੰ ਕੋਈ ਨੌਕਰ ਬਣਾ ਕੇ ਨਹੀਂ ਰੱਖਣ ਡਏ, ਸਗੋਂ ਤੁਹਾਡੇ ਨਾਲ ਹੈਲਪ ਕਰਾਉਣ ਵਾਲੇ ਵੀ ਚਾਰ ਜਣੇ ਨਾਲ ਖਲੋ ਜਾਂਦੇ ਆ। ਜੇ ਅੱਗੇ ਇੱਕ ਕਦਮ ਪੁੱਟਾਂਗੇ ਨਾ, ਤੇ ਪਰਿਵਾਰ ਚਾਰ ਕਦਮ ਪੁੱਟਦਾ ਹੈ। ਵੀਡੀਓ 'ਚ ਇੱਕ ਛੋਟਾ ਜਿਹਾ ਮੈਸੇਜ ਹੈਗਾ, ਤੁਹਾਨੂੰ ਖੁਦ ਹੀ ਸਮਝ ਆ ਜਾਏਗਾ। ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਸਬਸਕ੍ਰਾਈਬ ਕਰ ਦਿਆ ਕਰੋ, ਛੋਟੀ ਜਿਹੀ ਬੈਲ ਨੂੰ ਵਜਾ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।